Sahyog AajTak channel ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਗੋਬਿੰਦ ਸਕੀਜਾ। ਪ੍ਰਸਿੱਧ ਅਦਾਕਾਰ ਤੇ ਗਾਇਕ ਕਾਂਸ਼ੀ ਰਾਮ ਚੰਨ ਦਾ ਨਵਾਂ ਗੀਤ ਪੈਗ, ਜੋ ਕਿ ਚਾਹ ਚੂਰੀ ਅੰਮ੍ਰਿਤਸਰ ਦੇ ਰੈਸਟੋਰੈਂਟ ਵਿੱਚ ਸੁਰਿੰਦਰ ਫ਼ਰਿਸ਼ਤਾ ਉਰਫ ਘੁੱਲੇ ਸ਼ਾਹ ਦੀ ਹਾਜ਼ਰੀ ਵਿੱਚ ਰਿਲੀਜ਼ ਹੋਇਆ। ਇਸ ਮੌਕੇ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਨੇ ਹਾਜ਼ਰੀ ਭਰੀ। ਜ਼ਿਆਦਾ ਜਾਣਕਾਰੀ ਲਈ ਚੱਲਦੇ ਆਪਾਂ ਚਾਹ ਚੂਰੀ ਰੈਸਟੋਰੈਂਟ ਅੰਮ੍ਰਿਤਸਰ।
ਸ਼ਰਮ ਚੰਦ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਵੀਡੀਓ ਵੇਖਣਾ, ਬਹੁਤ ਅੱਛਾ ਵੀਡੀਓ ਬਣਿਆ ਔਰ ਬਹੁਤ ਵਧੀਆ ਗਾਇਆ ਇਹਨਾਂ ਨੇ। ਇਹ ਮੇਰੇ ਬਹੁਤ ਪੁਰਾਣੇ ਮਿੱਤਰ ਹੈ ਔਰ ਬਹੁਤ ਵਧੀਆ ਸਿੰਗਰ ਦੇ ਨਾਲ ਨਾਲ ਬਹੁਤ ਵਧੀਆ ਇਨਸਾਨ ਵੀ ਹੈ। ਔਰ ਗਾਣੇ 'ਚ ਆਪਾਂ ਐ ਨਾ ਦੇਖੀਏ ਵੀ ਆਪਾਂ ਕੋਈ ਨਸ਼ੇ ਨੂੰ ਪ੍ਰਮੋਟ ਕਰ ਰਹੇ ਹਾਂ ਕਰਨੇ। ਇਹ ਗਾਣਾ ਸਿਰਫ ਐਂਟਰਟੇਨਮੈਂਟ ਵਾਸਤੇ ਬਣਿਆ ਵਾ ਔਰ ਇਹਨੂੰ ਗਾਣਾ ਵੇਖ ਕੇ ਇੰਜੋਏ ਕਰੋ ਔਰ ਜ਼ਰੂਰੀ ਹੁੰਦਾ ਹਰ ਵਾਰ ਆਪਾਂ ਮੈਸੇਜ ਦੇਣਾ ਵਾ, ਠੀਕ ਹੈ। ਗਾਣਾ ਵਧੀਆ ਗਾਇਆ ਵਾ। ਕਈ ਵਾਰ ਗਾਣਾ ਵੇਖਣ ਤੋਂ ਬਾਅਦ ਆਪਣੇ ਆਪ ਮੈਸੇਜ ਚੱਲ ਜਾਂਦਾ, ਪਤਾ ਵੀ ਕੀ ਹੈ। ਔਰ ਬਹੁਤ ਵਧੀਆ ਵੀਡੀਓ ਬਣਿਆ ਵਾ ਔਰ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੱਲ੍ਹ ਰਿਲੀਜ਼ ਹੋ ਜਾਣਾ ਵਾ। ਤੇ ਮੇਰੇ ਵੱਲੋਂ ਇੱਕ ਵਾਰ ਫੇਰ ਸਾਰੀ ਟੀਮ ਨੂੰ, ਡਾਇਰੈਕਟਰ ਨੂੰ, ਜਸ ਫੈਜ਼ਪੁਰ ਸਾਹਿਬ ਜਿਨ੍ਹਾਂ ਨੇ ਗਾਣਾ ਇੱਦਾਂ ਦਾ ਲਿਖਿਆ, ਤੇ ਅਗੇਨ ਕਾਂਸ਼ੀ ਰਾਮ ਚੰਦ ਨੂੰ ਬਹੁਤ ਬਹੁਤ ਮੁਬਾਰਕਾਂ।
ਐਚ ਏ ਰਿਕਾਰਡ ਦੀ ਇਹ ਪੇਸ਼ਕਸ਼, ਗਾਣੇ ਦਾ ਨਾਂ ਹੈਗਾ ਜੀ ਪੈਗ। ਇਹ ਗਾਣਾ ਸਿਰਫ ਇੱਕ ਮਨੋਰੰਜਨ ਵਾਸਤੇ ਹੈ, ਯਾਰੀ ਦੋਸਤੀ ਦੇ ਵਿੱਚ ਜਦੋਂ ਚਾਰ ਦੋਸਤ ਇਕੱਠੇ ਹੁੰਦੇ ਆ, ਤੇ ਬਾਕੀ ਇਹ ਮੈਸੇਜ ਟਾਈਪ ਗਾਣਾ ਹੈ। ਇਹ ਸਿਰਫ ਤੇ ਸਿਰਫ ਮਨੋਰੰਜਨ ਵਾਸਤੇ ਹੈ। ਇਹਨਾਂ ਦਾ ਮਿਊਜ਼ਿਕ ਹਰੀ ਅਮਿਤ ਜੀ ਦਾ ਹੈ ਤੇ ਸਿੰਗਰ ਨੇ ਵਰਲਡ ਫੇਮਸ ਆਵਾਜ਼ ਹੈ ਜੀ ਕਾਂਸ਼ੀ ਰਾਮ ਚੰਨ ਜੀ। ਔਰ ਅੱਜ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜੀਆਂ ਹਸਤੀਆਂ ਦੇ ਰਹਿਨਮਾਈ ਦੇ ਹੇਠ ਇਹ ਗਾਣਾ ਰਿਲੀਜ਼ ਹੋਇਆ, ਉਹਨਾਂ ਦੇ ਵਿੱਚੋਂ ਅਰਵਿੰਦਰ ਭੱਟੀ ਜੀ ਬਹੁਤ ਵੱਡੀ ਫਿਲਮ ਇੰਡਸਟਰੀ ਦਾ ਨਾਂ ਆ
ਡਾਇਰੈਕਟਰ ਦਾ ਨਾਂ ਹੀ ਲਏਗਾ ਜੀ ਮਲਕੀਤ ਸਿੰਘ ਜੀ।
ਤੇ ਘੁੱਲੇ ਸ਼ਾਹ ਜੀ ਬੜੀ ਵੱਡੀ ਇੰਡਸਟਰੀ ਦੇ ਉਹ ਨਾਮ ਨੇ। ਉਹ ਮਹਿਨਾਜ਼ ਹਸਤੀਆਂ ਦੀ ਹਾਜ਼ਰੀ ਦੇ ਵਿੱਚ ਇਹ ਗਾਣਾ ਜਿਹੜਾ ਰਿਲੀਜ਼ ਹੋਇਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਦੇਖਣਾ ਔਰ ਦੇਖ ਕੇ ਆਪਣੀ ਓਪੀਨੀਅਨ ਵੀ ਦੇਣਾ ਕਿ ਤੁਹਾਨੂੰ ਗਾਣਾ ਕਿੱਦਾਂ ਦਾ ਲੱਗਾ। ਔਰ ਜਿੰਨੀਆਂ ਵੀ ਇਸ ਗਾਣੇ ਰਿਲੀਜ਼ਿੰਗ ਦੇ ਮੌਕੇ ਤੇ ਪ੍ਰੈਸ ਮੀਡੀਆ ਵੱਲੋਂ ਮਹਿਨਾਜ਼ ਹਸਤੀਆਂ ਆਈਆਂ, ਗੋਬਿੰਦ ਸਕੀਜਾ ਜੀ, ਅੰਮ੍ਰਿਤ ਕੁਮਾਰ ਜੀ, ਬੜਾ ਵੱਡਾ ਨਾਮ ਇੰਡਸਟਰੀ ਦਾ, ਤੋਂ ਪਹੁੰਚਿਆ, ਉਹਨਾਂ ਦਾ ਦਿਲ ਤੋਂ ਸਵਾਗਤ ਹੈ ਔਰ ਇਸੇ ਤਰ੍ਹਾਂ ਜਿਹੜਾ ਪ੍ਰਮੋਟ ਕਰਦੇ ਰਹਿਣਾ ਗਾਣੇ ਨੂੰ। Thank you.
ਉਹਦੇ ਵਿੱਚ ਤੁਸੀਂ ਵੀ ਕੰਮ ਕਰ ਰਹੇ ਜੀ ਔਰ ਇੱਕ ਮੈਸੇਜ ਦੇਣ ਵਾਲਾ ਗਾਣਾ ਜਿਹੜਾ ਹੈਗਾ ਹੈਗਾ ਤੇ ਨਾਂ ਤੇ ਪੈਗ ਹੀ ਹੈ, ਪਰ ਕੀ ਇੱਕ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੇਰਾ ਲਾਡਲਾ ਸ਼ਾਗਿਰਦ ਕਾਂਸ਼ੀ ਰਾਮ ਚੰਨ, ਉਹਦਾ ਅੱਜ ਗਾਣਾ ਰਿਲੀਜ਼ ਹੋਇਆ ਪੈਗ, ਔਰ ਬਹੁਤ ਸਾਰੇ ਕਲਾਕਾਰ ਅੱਜ ਇਸ ਫੰਕਸ਼ਨ ਵਿੱਚ ਪਹੁੰਚੇ ਨੇ, ਕਿਉਂਕਿ ਚੰਨ ਇੱਕ ਐਸਾ ਕਲਾਕਾਰ ਹੈ, ਆਲ ਰਾਊਂਡਰ ਆਰਟਿਸਟ ਹੈ, ਕਮੇਡੀਅਨ ਵੀ ਹੈ, ਸਿੰਗਰ ਵੀ ਹੈ, ਐਂਕਰ ਵੀ ਹੈ ਔਰ ਬੜਾ ਵਧੀਆ ਕੰਮ ਕਰ ਰਿਹਾ ਮਾਰਕੀਟ 'ਚ। ਔਰ ਜਦੋਂ ਵੀ ਕੋਈ ਇਹੋ ਜਿਹਾ ਫੰਕਸ਼ਨ ਹੁੰਦਾ ਹੈ, ਆਪਣੇ ਯਾਰ ਦੋਸਤ ਕਲਾਕਾਰ ਇਕੱਠੇ ਕਰ ਲੈਂਦਾ। ਇਹ ਸਭ ਤੋਂ ਵੱਡੀ ਖੂਬੀ ਹੈ ਇਹਦੀ। ਬਾਕੀ ਇਹ ਗਾਣਾ ਬਹੁਤ ਵਧੀਆ ਪਿਕਚਰਾਈਜ਼ ਕੀਤਾ ਹੈ। ਇਹ ਸਾਰਿਆਂ ਦਾ ਸਹਿਯੋਗ ਹੈ। ਮਲਕੀਤ ਸਿੰਘ ਡਾਇਰੈਕਟਰ ਹੈ, ਏਡੀ ਆਪਣਾ ਗੁਰਦੀਪ ਗੋਲਡੀ, ਚਾਚਾ ਬਿਸ਼ਨਾ ਔਰ ਕ੍ਰੀਏਸ਼ਨ ਟੀਮ ਹੈ ਜਿਹੜੀ ਸਾਬੀ ਅਟਵਾਲ, ਗੱਬਰ, ਬਹੁਤ ਸਾਰੇ ਹੋਰ ਕਲਾ, ਡੌਨ ਅਮਲੀ, ਅ, ਬੜਾ ਵਧੀਆ ਕੰਮ ਕੀਤਾ ਸਾਰੇ ਕਲਾਕਾਰਾਂ ਨੇ। ਔਰ ਜਸ ਫੈਜ਼ਪੁਰੀ, ਉਹਨਾਂ ਨੇ ਗਾਣਾ ਲਿਖਿਆ ਹੈ, ਉਹਨਾਂ ਦੀ ਕੰਪਨੀ 'ਚ ਹੀ ਇਹ ਗਾਣਾ ਰਿਲੀਜ਼ ਹੋ ਰਿਹਾ ਹੈ ਔਰ ਬੜਾ ਵਧੀਆ ਇੱਕ ਮਾਹੌਲ ਬਣਿਆ। ਸਾਡੇ ਬਿਕਰਮਜੀਤ ਸਿੰਘ ਜੀ ਮਾਲ ਸਾਹਿਬ, ਉਹਨਾਂ ਦਾ ਇਹ ਬੜਾ ਯੋਗਦਾਨ ਹੈ। ਬੜਾ ਵਧੀਆ ਹਾਲ ਹੈ ਔਰ ਬਹੁਤ ਵਧੀਆ ਫੰਕਸ਼ਨ ਇੱਥੇ ਅ, ਹੋ ਰਿਹਾ ਹੈ ਔਰ ਮੈਂ ਸ਼ੁਕਰਗੁਜ਼ਾਰ ਹਾਂ ਆਏ ਹੋਏ ਸਾਰੇ ਮਹਿਮਾਨਾਂ ਦਾ, ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ ਹੈ। ਕਾਂਸ਼ੀ ਰਾਮ ਚੰਦ ਦਾ ਪਿਆਰ ਹੈ, ਇਹ ਉਹਦੇ ਪਿਆਰ ਦਾ ਸਬੂਤ ਹੈ। ਸਾਰੇ ਕਲਾਕਾਰ ਇਕੱਠੇ ਹੋਏ ਨੇ, ਦੂਰੋਂ ਦੂਰੋਂ ਮਹਾਨ ਸ਼ਖਸੀਅਤਾਂ ਇੱਥੇ ਆਈਆਂ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਤੇ ਮੈਂ ਬੇਨਤੀ ਕਰਾਂਗਾ ਕਾਂਸ਼ੀ ਰਾਮ ਚੰਦ ਅਗਲਾ ਪ੍ਰੋਗਰਾਮ ਦੱਸਣ।
ਆ ਜਾਓ ਚੰਨ ਜੀ।
ਸਭ ਤੋਂ ਪਹਿਲਾਂ ਤੇ ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਹ ਮੇਰਾ ਇੱਕ ਛੋਟਾ ਜਿਹਾ ਅਹ, ਉਪਰਾਲਾ ਜੀ, ਮੈਨੂੰ ਅਹ, ਜਦੋਂ ਕੁਝ ਛੇ ਮਹੀਨਿਆਂ ਬਾਅਦ, ਸਾਲ ਬਾਅਦ, ਜਦੋਂ ਮੇਰਾ ਦਿਲ ਕਰਦਾ ਅਹ, ਜਾਂ ਤਿੰਨਾਂ ਮਹੀਨਿਆਂ ਬਾਅਦ, ਮੈਂ ਜਦੋਂ ਜਾਂ ਕਿਤੇ ਬਾਹਰ ਜਾਵਾਂ ਤੇ ਮੇਰਾ ਦਿਲ ਕਰਦਾ ਮੈਂ ਕੋਈ ਨਾ ਕੋਈ ਗਾਣਾ, ਜਿੱਦਾਂ ਬਾਹਰ ਗਿਆ ਤੇ ਮੈਂ ਚਲੋ ਗਾਣਾ ਵੀ ਕਰ ਲਵਾਂ। ਇੱਕ ਪੰਥ ਤੇ ਦੋ ਕਾਜ। ਹੁਣ ਮੈਂ ਬੈਂਕ- ਬੈਂਕਾਕ ਗਿਆ ਸੀ ਤੇ ਉੱਥੇ ਵੀ ਗਾਣਾ ਕਰਕੇ ਆਇਆ ਸੀ। ਇਹ ਗਾਣਾ ਤੁਸੀਂ ਦੇਖਿਆ ਜੀ, ਗਾਣਾ ਪੈਗ। ਵੈਸੇ ਮੈਂ ਪੈਗ ਤੇ ਪੀਂਦਾ ਨਹੀਂਗਾ, ਪਰ ਅ, ਗਾਣਾ ਬੜਾ ਵਧੀਆ ਲਿਖਿਆ ਸੀ। ਇਹ ਤੁਸੀਂ ਸੁਣੋਗੇ। ਅਸੀਂ ਜਿਹੜਾ ਸ਼ਰਾਬ ਨੂੰ ਪ੍ਰਮੋਟ ਨਹੀਂ ਕਰ ਰਹੇ। ਇਹ ਇੱਕ ਅ, ਸਾਰੇ ਕਮੇਡੀ ਕਲਾਕਾਰ ਅ, ਵਿੱਚ ਇਦਾਂ ਦੇ ਕੰਮ ਕੀਤਾ, ਜਿੱਦਾਂ ਕਿ ਮੇਰੇ ਉਸਤਾਦ ਸੁਰਿੰਦਰ ਫ਼ਰਿਸ਼ਤਾ, ਘੁੱਲੇ ਸ਼ਾਹ ਜੀ, ਚਾਚਾ ਬਿਸ਼ਨਾ ਜੀ, ਅ, ਗਿੰਦੂ ਘੈਂਟ, ਗੱਬਰ ਜੀ, ਸਾਬੀ ਅਟਵਾਲ, ਡੌਨ ਅਮਲੀ, ਗੋਰਾ ਨਾਗੂ ਕਿਆਂ, ਅ, ਹੋਰ ਵੀ ਕਾਫੀ ਅ, ਕਲਾਕਾਰਾਂ ਨੇ ਇਸ ਗਾਣੇ ਦੇ ਵਿੱਚ ਕੰਮ ਕੀਤਾ ਵਾ ਜੀ। ਔਰ ਇਹ ਜਿਹੜਾ ਗਾਣਾ ਅਸੀਂ ਸਿਰਫ ਇੱਕ ਐਂਟਰਟੇਨਮੈਂਟ ਵਾਸਤੇ ਬਣਾਇਆ, ਅਸੀਂ ਕੋਈ ਸ਼ਰਾਬ ਨੂੰ ਪ੍ਰਮੋਟ ਨਹੀਂ ਕਰਦੇ। ਸ਼ਰਾਬ ਪੀਣਾ ਤੁਹਾਨੂੰ ਪਤਾ ਹਰ ਗਾਣੇ ਦੇ ਥੱਲੇ ਲਿਖਿਆ ਹੁੰਦਾ, ਸਿਹਤ ਵਾਸਤੇ ਹਾਨੀਕਾਰਕ ਹੈ, ਸ਼ਰਾਬ ਨਹੀਂ ਪੀਣੀ ਚਾਹੀਦੀ। ਚਲੋ ਪਿਛਲੇ ਜ਼ਮਾਨੇ 'ਚ ਜਿਹੜੇ ਅੰਗਰੇਜ਼ ਪੀਂਦੇ ਹੁੰਦੇ ਸੀ, ਸ਼ਰਾਬ ਵਗੈਰਾ ਪੀਂਦੇ ਸੀ, ਉਹ ਇੱਕ ਦਵਾਈ ਦੇ ਤੌਰ ਤੇ ਪੀਂਦੇ ਹੁੰਦੇ ਸੀ।
ਹਾਂਜੀ, ਤੇ ਹੁਣ ਜਿਹੜੇ ਅਹ, ਜਿਹੜੇ ਸ਼ਰਾਬ ਜਿਹੜੀ ਪੀਂਦੇ, ਜੇ ਤੇ ਦਵਾਈ ਤੌਰ ਤੇ ਲਓਗੇ ਫੇਰ ਤੇ ਕੋਈ ਜ਼ਿਆਦਾ ਹਾਨੀਕਾਰਕ ਨਹੀਂ। ਜੇ ਤੁਸੀਂ ਉਹ ਲੱਭ ਕਰੋਗੇ, ਮਤਲਬ ਇਹ, ਤੁਸੀਂ ਜ਼ਿਆਦਾ ਪੀਓਗੇ ਤੇ ਤੁਹਾਡਾ ਨੁਕਸਾਨ ਵੀ ਹੋ ਸਕਦਾ। ਵੈਸੇ ਮੈਂ ਤੇ ਬੇਨਤੀ ਕਰਦਾ ਵੀ ਤੁਸੀਂ ਇਹ ਨਸ਼ਿਆਂ ਤੋਂ ਦੂਰ ਰਹੋ। ਵੈਸੇ ਅ, ਪਿਛਲੇ ਜ਼ਮਾਨੇ 'ਚ ਦੱਸ ਦਿੰਦੇ ਵੀ ਸ਼ਰਾਬ, ਅਫੀਮ ਤੇ ਇਹਨਾਂ ਚੀਜ਼ਾਂ ਤੋਂ ਬੰਦਾ ਜੇ ਕਰਦਾ ਸੀ ਤੇ ਫਿਰ ਵੀ ਉਹਨਾਂ ਦੀ ਜਿਹੜੀ ਉਮਰ ਹੁੰਦੀ ਸੀ ਕੋਈ ਨੱਬੇ ਸਾਲ, ਸੌ ਸਾਲ, ਇੱਕ ਸੌ ਦਸ ਸਾਲ ਤੱਕ ਹੁੰਦੀ ਸੀ ਉਹਨਾਂ ਦੀ ਉਮਰ। ਪਰ ਆਹ ਜਿਹੜੇ ਅੱਜ ਕੱਲ ਦੇ ਜਿਹੜੇ ਨਸ਼ੇ ਆ, ਸਮੈਕ, ਚਿੱਟਾ, ਇਹੋ ਜਿਹੇ ਨਸ਼ੇ ਨਹੀਂ ਕਰਨੇ ਚਾਹੀਦੇ। ਤੁਸੀਂ ਦੇਖਿਆ ਵੀ ਛੋਟੇ ਛੋਟੇ ਬੱਚੇ ਨਸ਼ਿਆਂ ਤੇ ਲੱਗੇ ਆ। ਅਹ ਤੁਸੀਂ ਦੇਖਿਆ ਵੀ ਇਹ ਜਲਦੀ ਜਿਹੜੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਹੀ ਮੁੱਕ ਜਾਂਦੇ ਆ। ਤੇ ਇਸ ਕਰਕੇ ਨਸ਼ੇ ਨਹੀਂ ਕਰਨੇ ਚਾਹੀਦੇ। ਮਤਲਬ ਵੀ ਮੈਂ ਇਹ ਜਿਹੜਾ ਅ, ਪੈਗ ਗਾਣਾ ਕੱਢਿਆ, ਤੁਸੀਂ ਸੁਣੋਗੇ ਤੁਹਾਨੂੰ ਆਨੰਦ ਆਏਗਾ। ਕਿ ਪੈਗ ਜਿਹੜਾ ਗਾਣਾ ਕੱਢਿਆ ਸਿਰਫ ਇੱਕ ਯਾਰੀ ਦੋਸਤੀ ਵਾਸਤੇ ਕੱਢਿਆ ਵੀ ਤੁਸੀਂ ਇੱਕ ਪੈਗ ਦੇ ਬਹਾਨੇ ਅੱਜ ਕੱਲ ਕਿਸੇ ਨੂੰ ਚਾਹ ਤੇ ਬੁਲਾਉਂਦੇ ਆ ਨਾ, ਤੇ ਚਾਹ ਤੇ ਕੋਈ ਆਉਂਦਾ ਨਹੀਂਗਾ। ਤੇ ਜੇ ਉਹਨੂੰ ਕਹੀਏ ਮਾੜਾ ਜਿਹਾ ਤੈਨੂੰ ਯਾਰ ਆਪਾਂ ਪੈਗ, ਮੈਂ ਬੋਤਲ ਇੱਕ ਲਿਆਂਦੀ ਬੜੀ ਵਧੀਆ ਚੰਡੀਗੜ੍ਹੋਂ ਲਿਆਂਦੀ ਆ, ਤੇ ਆਪਾਂ ਥੋੜਾ ਬਈਏ, ਤੇ ਮੇਰੇ ਹਿਸਾਬ ਨਾਲ ਜਿੱਥੇ ਚਾਰ ਦੋਸਤਾਂ ਨੂੰ ਸੱਦਿਆ ਤੇ ਉੱਥੇ ਦਸ ਵੀ ਆ ਸਕਦੇ ਹੈਗੇ, ਫਿਰ ਕੰਮ ਮੱਗ ਜਾਂਦਾ ਹੈਗਾ। ਇਸ ਕਰਕੇ ਥੋੜੀ ਜਿਹੀ ਜੇ ਪੀਣੀ ਵੀ ਆ ਕਿਤੇ ਨਾ ਕਿਤੇ, ਉਹ ਵੀ ਆਪਣੇ ਘਰ ਪੀਓ ਥੋੜੀ ਜਿਹੀ, ਐਵੇਂ ਦਵਾਈ ਤੌਰ ਤੇ, ਜ਼ਿਆਦਾ ਨਾ ਪੀਓ। ਬਾਕੀ ਸ਼ਰਾਬ ਵੈਸੇ ਤੇ ਸਿਹਤ ਵਾਸਤੇ ਹਾਨੀਕਾਰਕ ਆ। ਬਾਕੀ ਜਿਹੜੇ ਵੀ ਕਲਾਕਾਰਾਂ ਨੇ ਅਹ, ਮੇਰੇ ਇਸ ਗਾਣੇ ਦੇ ਵਿੱਚ ਕੰਮ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜੇ ਇਸ ਰਿਲੀਜ਼ਿੰਗ ਸਮੇਂ ਅਹ, ਅਸੀਂ ਇਸ ਗਾਣਾ ਅਹ, ਜਿਹੜਾ ਰਿਲੀਜ਼ ਕਰ ਰਹੇ ਨਿਊ ਅੰਮ੍ਰਿਤਸਰ ਚਾਏ ਚੂਰੀ ਤੇ ਗਾਣਾ ਇਹ ਰਿਲੀਜ਼ ਕਰ ਰਹੇ ਹਾਂ ਜੀ। ਔਰ ਵਿਕਰਮ ਜੀ ਮਾਲ ਸਾਹਿਬ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ, ਉਹਦੇ ਓਨਰ ਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਇਹ ਸਾਡੀ ਰਿਲੀਜਨ ਮੌਕੇ ਸਾਡੇ ਸਤਿਕਾਰਯੋਗ ਜਿਨ੍ਹਾਂ ਦਾ ਗਾਣਾ ਲਿਖਿਆ ਵਾ ਜੀ, ਜਸ ਫੈਜ਼ਪੁਰੀ ਸਾਹਿਬ, ਮੈਂ ਬੇਨਤੀ ਕਰਦਾ ਵੀ ਉਹਨਾਂ ਨੂੰ ਵੀ ਥੋੜਾ ਜਿਹਾ ਦਿਖਾਇਆ ਜਾਵੇ। ਇਹਨਾਂ ਦਾ ਗਾਣਾ ਲਿਖਿਆ ਵਾ ਜੀ ਤੇ ਇਹਨਾਂ ਦੀ ਕੰਪਨੀ ਤੋਂ ਇਹ ਗਾਣਾ ਰਿਲੀਜ਼ ਹੋਣ ਜਾ ਰਿਹਾ ਵਾ ਜੀ। ਤੇ ਬਹੁਤ ਵਧੀਆ ਇਹ ਇਨਸਾਨ ਆ, ਬਹੁਤ ਵਧੀਆ ਇਹਨਾਂ ਨੇ ਗਾਣੇ ਲਿਖਦੇ, ਕਾਫੀ ਅੱਗੇ ਗਾਣੇ ਮੇਰੇ ਇਹਨਾਂ ਨੇ ਕੀਤੇ ਵੀ ਆ। ਇਹ ਵੀ ਗਾਣਾ ਮੈਨੂੰ ਇਹਨਾਂ ਨੇ ਵਿਸ਼ਵਾਸ ਦਾ ਵੀ ਤੇਰਾ ਗਾਣਾ ਇਹ ਮੈਂ ਅਹ, ਵਧੀਆ ਤਰੀਕੇ ਨਾਲ ਪ੍ਰਮੋਟ ਕਰਾਂਗਾ ਜੀ, ਵਧੀਆ ਤਰੀਕੇ ਨਾਲ ਇਹਦੀ ਪ੍ਰਮੋਸ਼ਨ ਹੋਏਗੀ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਗਾਣਾ ਪਸੰਦ ਹੋਏਗਾ। ਮੈਂ ਜਸ ਫੈਜ਼ਪੁਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਔਰ ਇਸ ਜਿਹੜੇ ਕਿ ਆਪਣਾ ਰਿਲੀਜ਼ਿੰਗ ਸਮੇਂ ਪਹੁੰਚੇ ਨੇ ਸਾਡੇ ਮਾਨਯੋਗ ਰਵਿੰਦਰ ਭੱਟੀ ਜੀ, ਜਲੰਧਰ ਦੂਰਦਰਸ਼ਨ ਤੋਂ। ਤੁਸੀਂ ਅਕਸਰ ਉਹਨਾਂ ਨੂੰ ਖਬਰਾਂ ਦੇ ਵਿੱਚ ਦੇਖਦੇ, ਜਦੋਂ ਵੀ ਤੁਸੀਂ ਕਿਤੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਦੇਖੋ, ਜਦੋਂ ਤੁਸੀਂ ਇਹ ਬੋਲਦੇ ਆ ਤਾਂ ਤੁਸੀਂ ਆਵਾਜ਼ ਤੋਂ ਪਤਾ ਲਾ ਸਕਦੇ ਹੋ ਵੀ ਇਹ ਰਵਿੰਦਰ ਭੱਟੀ ਜੀ ਆ ਜਾਂ ਰਮਨ ਕੁਮਾਰ ਜੀ, ਕਿਉਂਕਿ ਇਹ ਇੱਕ ਫੇਮਸ ਚਿਹਰੇ ਹੈਗੇ ਦੂਰਦਰਸ਼ਨ ਦੇ, ਜਾਂ ਘੁੱਲੇ ਸ਼ਾਹ ਜੀ। ਔਰ ਇਸ ਗਾਣੇ ਦੇ ਵਿੱਚ ਕੰਮ ਕੀਤਾ ਜੀ ਚਾਚਾ ਬਿਸ਼ਨਾ ਜੀ ਨੇ ਵੀ ਕੰਮ ਕੀਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਬੀ ਇਟਵਾਲ ਜੀ ਨੇ ਕੰਮ ਕੀਤਾ, ਗਿੰਦੂ ਘੈਂਟ ਜੀ ਨੇ, ਡੌਨ ਅਮਲੀ ਜੀ ਨੇ ਕੰਮ ਕੀਤਾ, ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਸ ਮੌਕੇ ਪਹੁੰਚੇ ਆ ਸਾਡੇ ਮਾਨਯੋਗ ਕਵਲਜੀਤ ਜੀ ਕਵਲ, ਜਿਹੜੇ ਕਿ ਲਖਵਿੰਦਰ ਵਡਾਲੀ ਜੀ ਦੇ ਸ਼ਾਗਿਰਦ ਆ, ਬਹੁਤ ਵਧੀਆ ਗਾਉਂਦੇ ਆ ਜੀ, ਬਹੁਤ ਵਧੀਆ ਇਨਸਾਨ ਆ। ਮਨੀਸ਼ਾ ਜੀ, ਮੈਮ ਮਨੀਸ਼ਾ ਜੀ, ਉਹ ਵੀ ਪਹੁੰਚੇ, ਜੀ ਆਇਆਂ ਆਖਦੇ ਆ ਜੀ। ਅਹ ਸਾਡੇ ਸ਼ਮੀ ਖਾਨ ਸਾਹਿਬ ਉਹ ਪਹੁੰਚੇ ਨੇ, ਧੰਨਵਾਦ ਜੀ ਉਹਨਾਂ ਦਾ। ਔਰ ਸਾਡੇ ਸ਼ਾਹ।